ਸ਼ਹਿਰ ਦੇ ਵਿੱਚ ਅਵਾਰਾ ਡੰਗਰ ਅਤੇ ਅਵਾਰਾ ਕੁੱਤਿਆਂ ਦਾ ਇੰਨਾ ਖੌਫ ਆ ਕਿ ਲੋਕ ਆਪਣੇ ਘਰਾਂ ਚੋਂ ਬਾਹਰ ਨਿਕਲਣ ਤੋਂ 100 ਵਾਰ ਸੋਚਦੇ ਨੇ। ਜੇਕਰ ਸੰਗਰੂਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਸ਼ਹਿਰ ਦਾ ਹਰ ਗਲੀ, ਹਰ ਮੁਹੱਲਾ ਕੁੱਤਿਆਂ ਦੇ ਨਾਲ ਭਰਿਆ ਹੋਇਆ ਅਤੇ ਲੋਕ ਡਰੇ ਹੋਏ, ਸਹਿਮੇ ਹੋਏ ਨਜ਼ਰ ਆਉਂਦੇ ਨੇ। ਕਈ ਵਾਰ ਆਵਾਰਾ ਕੁੱਤੇ ਬੱਚਿਆਂ ਨੂੰ, ਔਰਤਾਂ ਨੂੰ, ਰਾਹਗੀਰਾਂ ਨੂੰ ਕੱਟ ਦਿੰਦੇ ਨੇ ਅਤੇ ਜਿਨ੍ਹਾਂ ਦੀ ਆਪਾਂ ਵੇਖਿਆ ਗਿਆ ਕਿ ਬਾਅਦ ਦੇ ਵਿੱਚ ਮੌਤ ਵੀ ਹੋ ਜਾਂਦੀ ਆ। ਅਸੀਂ ਸੰਗਰੂਰ ਵਾਸੀਆਂ ਦੇ ਨਾਲ ਇਸ ਵਿਸ਼ੇ ਦੇ ਉੱਤੇ ਗੱਲ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਵੇਖਦੇ ਨੇ, ਕੀ ਹੱਲ ਹੋਣਾ ਚਾਹੀਦਾ ਆਵਾਰਾ ਕੁੱਤਿਆਂ ਦਾ। ਸਾਡੇ ਨਾਲ ਕੋਈ ਸ਼ਹਿਰ ਵਾਸੀ ਮੌਜੂਦ ਨੇ, ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮਹਿੰਦਰ ਜੀ।
ਮਹਿੰਦਰ ਜੀ, ਜੇਕਰ ਗੱਲ ਕੀਤੀ ਜਾਵੇ ਲਗਾਤਾਰ ਆਵਾਰਾ ਕੁੱਤਿਆਂ ਅਤੇ ਡੰਗਰਾਂ ਦੀ ਤਾਦਾਦ ਵੱਧਦੀ ਜਾ ਰਹੀ ਹੈ।
ਹਾਂਜੀ, ਵੱਧਦੀ ਜਾ ਰਹੀ ਹੈ ਬਹੁਤ ਤੇ ਲੋਕਾਂ ਦੇ ਬੇਹਿਸਾਬੇ ਭੱਜਦੇ ਨੇ, ਕੱਟਦੇ ਨੇ ਲੋਕਾਂ ਨੂੰ ਤੇ ਉਹਨਾਂ ਕਈਆਂ ਦੇ ਤਾਂ ਕੁੱਤਿਆਂ ਦੇ ਇਲਾਜ ਕਰਾਉਣਾ ਵੀ ਲੋਕਾਂ ਲਈ ਔਖਾ ਹੈ। ਉਹਨਾਂ ਨੂੰ ਸਾਡੇ ਵਰਗਿਆਂ ਨੂੰ ਸਰਕਾਰੀ ਹਸਪਤਾਲ ਲੈ ਜਾਓ, ਇਹ ਸਾਰੇ ਝੁੰਡ ਬਣਾ ਕੇ ਕਿਤੇ ਬਜ਼ੁਰਗਾਂ ਨੂੰ ਹਮਲਾ ਕਰਦੇ ਨੇ। ਬਜ਼ੁਰਗ ਕਮਜ਼ੋਰ ਹੋਣ ਕਾਰਨ ਗਿਰ ਵੀ ਜਾਂਦੇ ਨੇ, ਕਿਸੇ ਦਾ ਚੂਲਾ ਟੁੱਟ ਸਕਦਾ ਹੈ, ਕਿਸੇ ਦੀ ਲੱਤ ਟੁੱਟ ਸਕਦੀ ਹੈ। ਸਰਕਾਰ ਨੂੰ ਇਹ ਚਾਹੀਦਾ ਹੈ ਕਿ ਇਹਨਾਂ ਲਈ ਕੋਈ ਪੱਕਾ ਸ਼ੈਲਟਰ ਰੂਮ ਬਣਾਇਆ ਜਾਵੇ, ਲੋਕਾਂ ਨੂੰ ਇਹ ਕੱਟਣ ਤੋਂ ਬਚਾਇਆ ਜਾਵੇ।
ਬਸ ਯਾਨੀ ਕਿ ਲੋਕਾਂ ਦੀ ਬਚਤ ਹੋ ਸਕੇ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਮਹਿੰਦਰ ਜੀ, ਜਦੋਂ ਕੁੱਤੇ ਪਿੱਛੇ ਪੈ ਜਾਂਦੇ ਨੇ ਬੱਚਿਆਂ ਦੇ ਵੀ, ਖਾਸ ਕਰ ਬੱਚਿਆਂ ਤੇ ਬੜਾ ਅਟੈਕ ਕਰਦੇ ਨੇ। ਝੁੰਡ ਦਾ ਝੁੰਡ ਜਦੋਂ ਅਟੈਕ ਕਰਦੇ ਆ, ਕਈ ਮੌਤਾਂ ਵੀ ਹੋ ਜਾਂਦੀਆਂ ਨੇ।
ਹਾਂਜੀ, ਕਿਤੇ ਕੁੱਤੇ ਦਾ ਕੀ ਪਤਾ ਕਿਤੇ ਬੱਚਾ ਕਾਰ ਦੇ ਨੀਚੇ ਆ ਜਾਏ, ਸਕੂਟਰ ਦੇ ਨੀਚੇ ਆ ਜਾਏ, ਸੱਟ ਲੱਗ ਜਾਏ, ਇੰਜੈਕਸ਼ਨ ਆਪਣਾ ਕੱਟਣ ਦੇ ਰੈਫਰ ਕਰਨਾ ਪੈਂਦਾ। ਬੱਚੇ ਨਾਲ ਇਲਾਜ ਵਾਲੇ ਕੋਈ ਬੰਦੇ ਇਲਾਜ ਕਰਾ ਸਕਦੇ ਨੇ, ਕੋਈ ਨਹੀਂ ਕਰਾ ਸਕਦੇ ਹੈਗੇ ਤੇ ਫਿਰ ਉਹਨਾਂ ਨੂੰ ਤੋਂ ਵਿਚਾਰੇ ਜਾਂਦੇ ਹੀ ਨਹੀਂ ਹੈਗੇ। ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਇਹ ਬਿਮਾਰੀ ਕਿਸ ਤਰ੍ਹਾਂ ਦੀ ਹੈ, ਨਾ ਇਲਾਜ ਬਿਮਾਰੀ ਹੈ, ਦਵਾਈ ਇੰਜੈਕਸ਼ਨ ਮਹਿੰਗੇ ਬਹੁਤ ਨੇ ਤੇ ਇਸ ਲਈ ਤਾਂ ਸਰਕਾਰ ਨੂੰ ਬੇਨਤੀ ਕਰਦੇ ਆ ਇਹਨਾਂ ਦਾ ਸ਼ੈਲਟਰ ਰੂਮ ਬਣਾਇਆ ਜਾਵੇ ਕਿਤੇ ਨਾ ਕਿਤੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਕੁੱਤਿਆਂ ਦੇ ਰਹਿਣ ਦੇ ਲਈ ਕੋਈ ਸ਼ੈਲਟਰ ਰੂਮ ਬਣਾਇਆ ਜਾਵੇ, ਕਿਉਂਕਿ ਕੁੱਤਿਆਂ ਦਾ ਖੌਫ ਇੰਨਾ ਜ਼ਿਆਦਾ ਕਿ ਛੋਟੇ ਬੱਚਿਆਂ ਤੇ ਔਰਤਾਂ ਨੂੰ ਜ਼ਿਆਦਾ ਪੈਂਦੇ ਨੇ। ਸਾਡੇ ਨਾਲ ਸਮਾਜ ਸੇਵੀ ਬਲਵੰਤ ਸਿੰਘ ਜੋਗਾ ਖੜੇ ਨੇ, ਹੱਥ ਦੇ ਵਿੱਚ ਮੈਨੂੰ ਲੱਗਦਾ ਕਟਿੰਗਾਂ ਨੇ। ਜੋਗਾ ਜੀ, ਇੱਕ ਵਾਰ ਜ਼ਰੂਰ ਇਸ ਦੀ ਫੋਟੋ ਲਈ ਜਾਵੇ, ਵੀਡੀਓ ਲਈ ਜਾਵੇ ਜੋ ਹੱਥ ਦੇ ਵਿੱਚ, ਕਿਉਂਕਿ ਮਾਮਲਾ ਬੜਾ ਗੰਭੀਰ ਆ। ਸਰਕਾਰ ਸੁੱਤੀ, ਅਵਾਰਾ ਕੁੱਤੇ ਸ਼ਿਕਾਰ ਤੇ। ਕੁੱਤਿਆਂ ਦੇ ਵੱਲੋਂ ਇੱਕ ਛੋਟੇ ਬੱਚੇ ਨੂੰ ਪਿਛਲੀ ਦਿਨੀ ਵੱਢਿਆ ਗਿਆ ਸੀ। ਅਵਾਰੀ ਕੁੱਤਿਆਂ ਦੀ ਸਮੱਸਿਆ ਨੂੰ ਲੈ ਕੇ ਸ਼ਹਿਰ ਵਿੱਚ ਕਈ ਵਾਰ ਰੋਸ ਪ੍ਰਦਰਸ਼ਨ ਕੀਤਾ। ਤੁਸੀਂ ਵੇਖ ਸਕਦੇ ਹੋ, ਜੇਕਰ ਅਵਾਰਾ ਕੁੱਤਿਆਂ ਦੀ ਗੱਲ ਕਰ ਲਈਏ ਤਾਂ ਭਰਮਾਰ ਨਜ਼ਰ ਆਉਂਦੀ ਆ। ਜੋਗਾ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਹੱਲ ਕੀ ਹੋਣਾ ਚਾਹੀਦਾ?
ਦੇਖੋ ਜੀ, ਮੈਂ ਅੱਜ ਤੋਂ ਲੰਮਾ ਸਮਾਂ ਪਹਿਲਾਂ ਇੱਕ ਮੁਹਿੰਮ ਚਲਾਉਣੀ ਚਾਹੁੰਦਾ ਸੀਗਾ ਵੀ ਅਵਾਰਾ ਕੁੱਤਿਆਂ ਦੀ ਸਾਂਭ ਸੰਭਾਲ ਕਿਵੇਂ ਕੀਤੀ ਜਾਵੇ, ਕਿਉਂਕਿ ਜੇ ਅਸੀਂ ਉਹਨੂੰ ਡਾਂਗ ਮਾਰਦੇ ਆ ਤਾਂ ਵੀ ਸਾਡੇ ਤੇ ਪਰਚਾ ਦਰਜ ਹੁੰਦਾ ਹੈ। ਜੇ ਕੁੱਤਾ ਸਾਨੂੰ ਕੱਟ ਜੇ, ਸਾਡਾ ਕੋਈ ਨੁਕਸਾਨ ਹੋ ਜੇ, ਤਾਂ ਕੁੱਤੇ ਦਾ ਕੁਝ ਨਹੀਂ ਵਿਗੜਦਾ। ਕਾਫੀ ਸਾਲ ਪਹਿਲਾਂ ਸ਼੍ਰੀਮਤੀ ਮੇਨਕਾ ਗਾਂਧੀ ਨੇ ਪਾਰਲੀਮੈਂਟ ਦੇ ਵਿੱਚ ਕਾਨੂੰਨ ਬਣਾਤਾ ਸੀ ਵੀ ਅਵਾਰਾ ਕੁੱਤੇ ਨਾ ਮਾਰੇ ਜਾਣ, ਬਸ ਇੰਨਾ ਕਹਿਤਾ। ਉਹਨੂੰ ਨਹੀਂ ਪਤਾ ਅਵਾਰਾ ਕੁੱਤਿਆਂ ਦੀ ਦਹਿਸ਼ਤ ਕਿੰਨੀ ਹੈ, ਅਵਾਰਾ ਕੁੱਤੇ ਬੱਚਿਆਂ ਨੂੰ ਕਿਵੇਂ ਵੱਢਦੇ ਨੇ। ਮੇਨਕਾ ਗਾਂਧੀ ਨੂੰ ਇਹ ਨਹੀਂ ਪਤਾ ਅਵਾਰਾ ਕੁੱਤੇ ਇੱਕ ਬਜ਼ੁਰਗ ਨੂੰ ਕਿਵੇਂ ਵੱਢਦੇ ਨੇ। ਇੱਕ ਮੈਂ ਤੁਹਾਨੂੰ ਕਹਾਣੀ ਸੁਣਾ ਦਿੰਦਾ। ਇੱਕ ਜੇਈ ਸੀ ਬਿਜਲੀ ਬੋਰਡ ਦਾ, ਉਹ ਰਾਤ ਨੂੰ ਕੰਪਲੇਂਟ ਕਰਕੇ ਵਾਪਸ ਆ ਰਿਹਾ ਸੀ। ਕੋਈ ਰਾਤ ਦਾ 1:30 ਵਜਾ ਸੀ, ਜਦੋਂ ਵਾਪਸ ਆ ਰਿਹਾ ਸੀਗਾ, ਉਹਦੀ ਜਿਹੜੀ ਟੱਕਰ ਹੋ ਗਈ ਕਿਸੇ ਦਰਖਤ ਨਾਲ ਹੋ ਗਈ, ਉਹ ਬੇਹੋਸ਼ ਹੋ ਗਿਆ। ਬਿਜਲੀ ਬੋਰਡ ਦਾ ਮੁਲਾਜ਼ਮ ਜਦੋਂ ਬੇਹੋਸ਼ ਹੋ ਗਿਆ, ਉਹਨੂੰ ਅਵਾਰਾ ਕੁੱਤਿਆਂ ਨੇ ਜਿਉਂਦੇ ਨੂੰ ਖਾ ਲਿਆ। ਮੈਂ ਉਦੋਂ ਤੋਂ ਇਹ ਚਾਹੁੰਦਾ ਸੀ ਵੀ ਇਹਦੀ ਕੋਈ ਸਾਂਭ ਸੰਭਾਲ ਕੀਤੀ ਜਾਵੇ। ਆਵਾਂ ਮੈਂ ਉੱਥੇ ਹੀ ਜਿਹਨੇ ਕਾਨੂੰਨ ਬਣਾਇਆ, ਮੇਨਕਾ ਗਾਂਧੀ ਨੇ। ਮੇਨਕਾ ਗਾਂਧੀ ਜਿੱਥੇ ਰਹਿੰਦੀ ਹੈ, ਉੱਥੇ ਤਾਂ ਬੰਦਾ ਵੀ ਨਹੀਂ ਜਾ ਸਕਦਾ। ਉਹਨੂੰ ਕੀ ਪਤਾ ਹੈ ਵੀ ਅਵਾਰਾ ਕੁੱਤੇ ਲੋਕਾਂ ਨੂੰ ਕਿੰਨਾ ਵੱਢਦੇ ਨੇ, ਕਿੰਨੇ ਲੋਕ ਮਰਦੇ ਨੇ, ਕਿੰਨੇ ਲੋਕ ਮਤਲਬ ਫੱਟੜ ਹੋ ਜਾਂਦੇ ਨੇ, ਉਹਨੂੰ ਬਿਲਕੁਲ ਨਹੀਂ ਪਤਾ। ਸੋ ਪਹਿਲਾਂ ਇਹ ਕਾਨੂੰਨ ਸੀ ਵੀ ਅਵਾਰਾ ਕੁੱਤੇ ਮਾਰੇ ਜਾਣ। ਉਸ ਤੋਂ ਬਾਅਦ ਮੇਨਕਾ ਗਾਂਧੀ ਨੇ ਕਾਨੂੰਨ ਬਣਾਤਾ ਵੀ ਨਹੀਂ ਮਾਰੇ ਜਾਣੇ ਚਾਹੀਦੇ। ਵਿਚਾਲੇ ਗੱਲ ਆ ਗਈ ਵੀ ਨਹੀਂ ਰੱਖਿਆ ਕਿੱਥੇ ਜਾਵੇ। ਮੈਂ ਉਦਾਹਰਨ ਦਿੰਦਾ ਸ਼ਹਿਰ ਸੰਗਰੂਰ ਦੀ। ਸੰਗਰੂਰ ਦੇ ਮਹਾਰਾਜਾ ਨੇ ਇੱਕ ਕੁੱਤਾਖਾਨਾ ਬਣਾਇਆ ਸੀ ਵੀ ਕੁੱਤੇ ਮਾਰੇ ਨਹੀਂ ਜਾਣਗੇ, ਉਹਨਾਂ ਨੂੰ ਆ ਕੁੱਤੇਖਾਨੇ 'ਚ ਰੱਖਿਆ ਜਾਊ। ਹੁਣ ਇਹ ਸਰਕਾਰ ਨਾ ਤਾਂ ਉਹਦੀ ਨਸਬੰਦੀ ਕਰਦੀ ਆ ਕੁੱਤਿਆਂ ਦੀ, ਨਾ ਹੀ ਇਹਨਾਂ ਨੂੰ ਕੋਈ ਜਗ੍ਹਾ ਬਣਾਉਂਦੀ ਆ ਵੀ ਜਿੱਥੇ ਕੁੱਤੇ ਰਹਿਣ, ਪਰ ਟੀਕਿਆਂ ਦੇ ਨਾਂ ਤੇ, ਟੀਕਿਆਂ ਦੇ ਨਾਂ ਤੇ ਕਰੋੜਾਂ ਰੁਪਏ ਪਤਾ ਨਹੀਂ ਕਿਹੜੇ ਖਾਤੇ 'ਚ ਜਾਂਦੇ ਨੇ। ਸੋ ਮੈਂ ਬੇਨਤੀ ਕਰਦਾ, ਸਰਕਾਰ ਕੋਲੇ ਬੜੀ ਜਗ੍ਹਾ ਸਰਪਲਸ ਪਈ ਹੈ, ਬਹੁਤ ਮਹੱਲੇ 'ਚ ਵੀ ਪਈ ਹੈ, ਗਲੀਆਂ 'ਚ ਵੀ ਪਈ ਹੈ, ਸੜਕਾਂ ਤੇ ਵੀ ਪਈ ਹੈ। 913 ਏਕੜ ਤਾਂ ਇੱਥੇ ਪਈ ਹੈ ਆਪਣੇ ਘੁਮਾਊ ਮਾਜਰੇ ਕੋਲੇ, ਜਿਹਦਾ ਨਜਾਇਜ਼ ਕਬਜ਼ਾ, ਸਰਕਾਰ ਦੀ ਜ਼ਮੀਨ ਹੈ। ਉੱਥੇ ਇੱਕ ਕੁੱਤਾਖਾਨਾ ਬਣਾਇਆ ਜਾਵੇ, ਕੁੱਤਿਆਂ ਨੂੰ ਬੇਹੋਸ਼ ਕਰਨ, ਦਵਾਈ ਦੇ ਕੇ ਬੇਹੋਸ਼ ਕਰ।
ਬਲਵੰਤ ਸਿੰਘ ਜੋਗਾ ਜੀ ਨੇ ਆਖਿਆ ਕਿ ਜਿਸ ਤਰ੍ਹਾਂ ਰਾਜੇ ਮਹਾਰਾਜਿਆਂ ਦੇ ਸਮੇਂ ਸੰਗਰੂਰ ਦੇ ਵਿੱਚ ਇੱਕ ਕੁੱਤਾਖਾਨਾ ਬਣਾਇਆ ਗਿਆ ਸੀ, ਸਾਰੇ ਸ਼ਹਿਰ ਦੇ ਜੋ ਕੁੱਤੇ ਸੀ ਉਹਨਾਂ ਨੂੰ ਉਸ ਜਗ੍ਹਾ ਦੇ ਉੱਤੇ ਰੱਖਿਆ ਜਾਂਦਾ ਸੀ, ਪਰ ਹੁਣ ਵੀ ਸੰਗਰੂਰ ਦੇ ਵਿੱਚ ਬਹੁਤ ਜ਼ਮੀਨ ਪਈ ਆ, ਕਿਉਂ ਨਾ ਸੰਗਰੂਰ ਦੇ ਜੋ ਅਵਾਰਾ ਕੁੱਤੇ ਨੇ ਉਹਨਾਂ ਨੂੰ ਉਸ ਜਗ੍ਹਾ ਦੇ ਉੱਤੇ ਛੱਡਿਆ ਜਾਏ। ਸਵਾਲ ਇਹ ਪੈਦਾ ਹੁੰਦਾ ਕਿ ਆਖਿਰਕਾਰ ਪਹਿਲ ਕਰੇਗਾ ਕੌਣ? ਜੋਗਾ ਜੀ ਕਹਿੰਦੇ ਨੇ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਇਸ ਮੁਹਿੰਮ ਦੇ ਖਿਲਾਫ ਇੱਕ ਵੱਡੀ ਮੁਹਿੰਮ ਵਿੱਢਣ ਨੂੰ ਫਿਰਦੇ ਹਾਂ, ਪਰ ਲਗਾਤਾਰ ਸੰਗਰੂਰ ਪ੍ਰਸ਼ਾਸਨ ਜਾਂ ਫਿਰ ਕੇਂਦਰ ਸਰਕਾਰ, ਪੰਜਾਬ ਸਰਕਾਰ ਦੀ ਗੱਲ ਕਰ ਲਈਏ ਤਾਂ ਆਖਿਰਕਾਰ ਪੈਸਾ ਜਾਂਦਾ ਕਿੱਥੇ ਆ? ਸਾਡੇ ਨਾਲ ਕੁਝ ਹੋਰ ਵੀਰ ਮੌਜੂਦ ਨੇ, ਗੱਲ ਕਰ ਲੈਂਦੇ ਹਾਂ। ਕੀ ਨਾਮ ਵੀਰੇ?
ਮੇਰਾ ਸ਼ਸ਼ੀ ਚਾਵਰੀਆ ਜੀ।
ਸ਼ਸ਼ੀ ਜੀ, ਕਿਸ ਤਰ੍ਹਾਂ ਵੇਖਦੇ ਹੋ, ਲਗਾਤਾਰ ਕੁੱਤਿਆਂ ਦੀ ਜੋ ਗਿਣਤੀ ਆ ਵੱਧਦੀ ਜਾ ਰਹੀ ਹੈ, ਲੋਕ ਡਰੇ ਹੁੰਦੇ ਨੇ?
ਜਿੱਦਾਂ ਕਿ ਬੱਚੇ ਸਕੂਲ ਜਾਂਦੇ ਨੇ, ਲੋਕ ਆਪਣੇ ਸਕੂਲਾਂ ਕਾਲਜਾਂ 'ਚ ਜਾਂਦੇ ਨੇ, ਉਹਨਾਂ ਨੂੰ ਵੀ ਬੜਾ ਖਤਰਾ ਰਹਿੰਦਾ ਹੈ, ਸ਼ਹਿਰ ਨਿਵਾਸੀਆਂ ਨੂੰ ਵੀ ਖਤਰਾ ਰਹਿੰਦਾ ਹੈ, ਆਮ ਪਬਲਿਕ ਨੂੰ ਬੜੀ ਪ੍ਰੋਬਲਮ ਆਉਂਦੀ ਹੈ। ਜਿੱਦਾਂ ਕਿ ਪਹਿਲਾਂ ਹੀ ਵੀਰ ਜੀ ਨੇ ਦੱਸਿਆ, ਇਹਨਾਂ ਦੇ ਉੱਪਰ ਪਹਿਲਾਂ ਨੱਥ ਪਾਣੀ ਚਾਹੀਦੀ ਹੈ, ਜਿਹਦੇ ਕਿ ਪਹਿਲਾਂ ਕੁੱਤਾ ਖਾਨਾ ਸੀ, ਇੱਦਾਂ ਹੀ ਸਰਕਾਰ ਨੂੰ ਕੋਈ ਕੁੱਤਾ ਖਾਨਾ ਬਣਾਉਣਾ ਚਾਹੀਦਾ ਹੈ ਔਰ ਉਹਨਾਂ ਦੀ ਦੇਖ ਰੇਖ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਕਰਨਾ ਚਾਹੀਦਾ ਜੀ।
ਸ਼ਸ਼ੀ, ਜੇਕਰ ਗੱਲ ਕੀਤੀ ਹੈ ਵੀ ਜਦੋਂ ਕਿਸੇ ਨੂੰ ਕੁੱਤੇ ਅਟੈਕ ਕਰਦੇ ਨੇ, ਮੌਤ ਹੋ ਜਾਂਦੀ ਆ, ਤਾਂ ਕੁਝ ਵੀ ਨਹੀਂ, ਜੇਕਰ ਕੋਈ ਵਿਅਕਤੀ ਕੁੱਤੇ ਦੇ ਡੰਡਾ ਮਾਰ ਦਿੰਦਾ, ਉਹਦੇ ਉੱਤੇ ਪਰਚਾ ਦਰਜ ਕਰ ਦਿੱਤਾ ਜਾਂਦਾ।
ਚਲੋ, ਇਹਦਾ ਨੈਚੁਰਲੀ ਗੱਲ ਹੈ ਜੀ, ਕਿਉਂਕਿ ਜਿਸ ਕਿਸੇ ਦਾ ਕੁੱਤਾ ਪਾਲਤੂ ਹੁੰਦਾ ਹੈ, ਉਹਨੂੰ ਆਪਣੀ ਹਮਦਰਦੀ ਤਾਂ ਜਤਾਣੀ ਵੀ ਚਾਹੀਦੀ ਹੈ, ਪਰ ਜਿਹੜਾ ਕੁੱਤਾ ਰੱਖਦਾ ਉਹਦਾ ਵੀ ਫਰਜ਼ ਬਣਦਾ ਹੈ, ਜਿਹਨੂੰ ਵੱਢਿਆ ਹੈ ਤੇ ਉਹਦੇ ਵੀ ਸੁਰੱਖਿਆ ਦਾ ਇੰਤਜ਼ਾਮ ਕਰਨਾ ਚਾਹੀਦਾ ਜੀ।
ਜੀ ਬਿਲਕੁਲ, ਸੰਗਰੂਰ ਵਾਸੀ ਕਹਿੰਦੇ ਨੇ ਕਿ ਸਰਕਾਰ ਨੂੰ ਕੋਈ ਨਾ ਕੋਈ ਇੰਤਜ਼ਾਮ ਕਰਨਾ ਚਾਹੀਦਾ, ਕਿਉਂਕਿ ਸ਼ਹਿਰ ਸੰਗਰੂਰ ਦੇ ਵਿੱਚ ਲਗਾਤਾਰ ਕੁੱਤਿਆਂ ਦੀ ਉੱਪਰ ਮਾਰਾ ਵੱਧਦੀ ਜਾ ਰਹੀ ਆ। ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ GDS news Sangrur.